ਸਾਡੇ ਬਜ਼ੁਰਗ, ਸਾਡੇ ਮਾਂ-ਪਿਓ ਕਈ ਵਾਰ ਗੁਰਮਤਿ ਤੋਂ ਉਲਟ ਕੰਮ ਕਰਦੇ ਹਨ ਤੇ ਅੱਗੋਂ ਬੱਚਿਆਂ ਨੂੰ ਵੀ ਕਹਿੰਦੇ ਹਨ ਵੀ ਇੱਦਾਂ, ਭਾਵ ਜੇ ਕਿਸੇ ਨੇ ਮੜ੍ਹੀ ਮਸਾਨ 'ਤੇ ਜਾਣਾ, ਪੀਰਾਂ 'ਤੇ ਜਾਣਾ, ਤੇ ਆਪਣੇ ਨਿਆਣਿਆਂ ਨੂੰ ਵੀ ਨਾਲ ਲੈ ਕੇ ਜਾਂਦੇ ਹਨ। ਪਰ ਗੁਰੂ ਦੀ ਕਰਨੀ ਅਨੁਸਾਰ ਕਈ ਬੱਚਿਆਂ ਨੂੰ ਸੋਝੀ ਹੁੰਦੀ ਹੈ ਬਈ ਇਹ ਮਨਮੱਤ ਹੈ, ਅਸੀਂ ਨਹੀਂ ਜਾਣਾ। ਤੇ ਉਹ ਬੱਚੇ ਨੇ ਸਵਾਲ ਪੁੱਛਿਆ ਕਿ ਸਾਨੂੰ ਉੱਥੇ ਜਾਣਾ ਚਾਹੀਦਾ ਹੈ, ਇਹ ਗੁਰਮਤਿ ਹੈ? ਵੀ ਸਾਡੇ ਸਵਾਲ ਦਾ ਜਵਾਬ ਭਾਈ ਸਾਹਿਬ ਜੀ ਆਪ ਜੀ ਦੇ ਨਾਲ ਸਾਂਝਾ ਕਰਨਗੇ।
ਜਿਹੜਾ ਸਵਾਲ ਸੀ ਨਾ, ਉਹ ਬੜਾ ਪਿਆਰਾ ਹੈ ਵੀ ਜੇ ਸਾਡੇ ਮਾਂ-ਬਾਪ ਕਿਸੇ ਐਸੇ ਪਾਸੇ ਨੂੰ ਜਾਂਦੇ ਹੋਣ ਵੀ ਮੰਨ ਲਓ ਕੋਈ ਮੜੀਆਂ ਦੇ ਉੱਤੇ ਜਾ ਰਿਹਾ ਹੈ ਜਾਂ ਕਿਸੇ ਦਾ ਡੈਡੀ ਸ਼ਰਾਬ ਪੀਂਦਾ ਏ, ਤੇ ਉਹ ਪੁੱਤ ਨੂੰ ਆਖੇ ਵੀ ਪੁੱਤ ਮੈਂ ਪੀਣ ਲੱਗਾ ਵਾਂ ਤੇ ਲਿਆ ਗਲਾਸ ਚੁੱਕ ਕੇ ਲਿਆ, ਲੈ ਆ ਮਿਕਸਚਰ ਲੈ ਆ ਨਾਲ, ਤੇ ਬੋਤਲ ਜਿਹੜੀ ਉਹ ਵੀ ਠੇਕੇ ਤੋਂ ਫੜ ਲਿਆ, ਤੇ ਕੀ ਬੱਚੇ ਨੂੰ ਇਹ ਕੰਮ ਕਰ ਲੈਣੇ ਚਾਹੀਦੇ ਨੇ? ਕਿਉਂਕਿ ਆਪਾਂ ਬੱਚਿਆਂ ਨੂੰ ਇਹੀ ਸਿਖਾਉਂਦੇ ਨਾ ਵੀ ਵੱਡਿਆਂ ਦਾ ਕਹਿਣਾ ਮੰਨਣਾ ਚਾਹੀਦਾ ਹੈ। ਬੜੀ ਚੰਗੀ ਗੱਲ ਹੈ, ਵੱਡਿਆਂ ਦਾ ਕਹਿਣਾ ਮੰਨਣਾ ਚਾਹੀਦਾ ਹੈ, ਪਰ ਜੇ ਵੱਡੇ ਚੰਗੀ ਗੱਲ ਆਖਦੇ ਨੇ ਨਾ ਤਾਂ ਮੰਨਣਾ ਚਾਹੀਦਾ ਹੈ। ਇਹ ਜਿੰਨੇ ਵੀ ਬੱਚੇ ਬੈਠੇ ਨਾ, ਸਾਰਿਆਂ ਨੂੰ ਮੈਂ ਬੇਨਤੀ ਕਰ ਰਿਹਾ, ਜੇ ਬਜ਼ੁਰਗ ਚੰਗੀ ਗੱਲ ਆਖਦੇ, ਜੇ ਉਹਨਾਂ ਦੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਹੈ ਫਿਰ ਤਾਂ ਮੰਨ ਲਓ, ਪਰ ਜੇ ਬਜ਼ੁਰਗ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਬਾਹਰ ਜਾ ਕੇ ਆਪਣੀ ਮਨਮਰਜ਼ੀ ਕਰਦੇ ਨੇ, ਕੋਈ ਕਵੇ ਪੁੱਤ ਆ ਮੜੀਆਂ ਤੇ ਚੱਲੀਏ, ਆ ਬਾਬੇ ਦੇ ਡੇਰੇ ਚੱਲੀਏ, ਆ ਮੈਂ ਸ਼ਰਾਬ ਪੀਣ ਲੱਗਾ ਤੂੰ ਵੀ ਪੀ ਲਾ, ਤੇ ਇਦਾਂ ਦੀ ਗੱਲ ਮੈਂ ਬੱਚਿਆਂ ਸਾਰਿਆਂ ਨੂੰ ਆਖਾਂਗਾ, ਆਪਣੇ ਮਾਂ ਦੀ ਆਪਣੇ ਪਿਓ ਦੀ ਇਹ ਗੱਲ ਕਦੀ ਵੀ ਨਾ ਮੰਨਿਓ ਜੇ ਤੁਹਾਨੂੰ ਉਹ ਗਲਤ ਪਾਸੇ ਲੈ ਕੇ ਜਾਂਦਾ। ਗੱਲ ਮੰਨਣੀ ਹੈ ਵੱਡਿਆਂ ਦੀ, ਪਰ ਉਹ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਹੋਵੇ। ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਹੈ ਉਹਨੂੰ ਮੰਨ ਲਓ, ਤੇ ਜੇ ਕਿਸੇ ਦਾ ਮਾਂ ਪਿਓ ਗਲਤ ਪਾਸੇ ਲਾਉਂਦਾ ਤੇ ਬਿਲਕੁਲ ਮੰਨਣ ਦੀ ਲੋੜ ਨਹੀਂ ਹੈ। ਕਹਿ ਦਿਓ ਉੱਥੇ ਸਾਫ਼-ਸਾਫ਼ ਵੀ ਮੈਂ ਤੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੀ ਮੰਨਦਾ ਵਾਂ ਡੈਡੀ, ਮੈਂ ਇੱਥੇ ਤੇਰੀ ਗੱਲ ਨਹੀਂ ਮੰਨਣੀ, ਤੂੰ ਗਲਤ ਹੈ ਇੱਥੇ। ਤੇ ਜੇ ਤੁਸੀਂ ਮੰਨ ਲਓਗੇ ਨਾ, ਫਿਰ ਬਹੁਤੇ ਬਾਪ ਐਸੇ ਵੇਖਣ ਨੂੰ ਮਿਲੇ ਇਸੇ ਪੰਜਾਬ ਦੀ ਧਰਤੀ ਉੱਤੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਆਖਿਆ ਵੀ ਮੈਂ ਦਾਰੂ ਪੀਣ ਲੱਗਾ, ਤੂੰ ਗਲਾਸੀ ਚੁੱਕ ਕੇ ਲਿਆ। ਇੱਕ ਸਮਾਂ ਐਸਾ ਆਇਆ ਕਿ ਪੁੱਤ ਨੇ ਵੀ ਪੀਣੀ ਸ਼ੁਰੂ ਕੀਤੀ, ਬਾਪ ਤੇ ਮਰਿਆ ਹੀ ਮਰਿਆ, ਜਵਾਨ ਪੁੱਤ ਵੀ ਮਰ ਗਿਆ ਉਸੇ ਚੱਕਰ ਦੇ ਵਿੱਚ, ਕਿਉਂਕਿ ਜੇ ਗਲਤ ਪਾਸੇ ਨੂੰ ਜਾਏਗਾ ਤੇ ਮਰੇਗਾ ਮਰੇਗਾ। ਪਰ ਜੇ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਪੜ੍ਹੀ ਹੁੰਦੀ ਤਾਂ ਪਾਤਸ਼ਾਹ ਨੇ ਕਹਿ ਦੇਣਾ, ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨੰ। ਜਿਹੜੀ ਸ਼ਰਾਬ ਹੈ ਨਾ, ਉਹ ਭਾਵੇਂ ਗੰਗਾ ਦਾ ਪਾਣੀ ਜਿਹੜਾ ਕਿ ਦੁਨੀਆ ਦੇ ਲੋਕਾਂ ਦੇ ਵੱਲੋਂ ਬੜਾ ਪਵਿੱਤਰ ਮੰਨਿਆ ਜਾਂਦਾ ਏ, ਪਾਤਸ਼ਾਹ ਕਹਿੰਦੇ ਜੇ ਗੰਗਾ ਦੇ ਪਾਣੀ ਨੂੰ ਲੈ ਕੇ ਵੀ ਕੋਈ ਸ਼ਰਾਬ ਤਿਆਰ ਕਰ ਲਵੇ ਨਾ, ਜਿਹੜਾ ਗੁਰੂ ਦਾ ਪਿਆਰਾ ਏ, ਰੱਬ ਦਾ ਪਿਆਰਾ ਏ, ਉਹ ਤੇ ਗੰਗਾ ਦੇ ਪਾਣੀ ਨਾਲ ਤਿਆਰ ਕੀਤੀ ਹੋਈ ਸ਼ਰਾਬ ਨੂੰ ਵੀ ਨਹੀਂ ਪੀਂਦਾ। ਇਹ ਭਗਤ ਰਵਿਦਾਸ ਜੀ ਦਾ ਵਾਕ ਹੈ। ਸੋ ਕਹਿਣਾ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਮੰਨਣਾ ਏ, ਮਾਂ ਪਿਓ ਜੇ ਉਹ ਗੱਲ ਆਖਦੇ ਨੇ ਗੁਰੂ ਗ੍ਰੰਥ ਸਾਹਿਬ ਮੁਤਾਬਕ ਠੀਕ ਹੈ ਤਾਂ ਉਹਨੂੰ ਮੰਨ ਲਈਏ, ਨਹੀਂ ਤੇ ਰਹਿਣ ਦਈਏ। ਹਾਂਜੀ।